Barota ਗੀਤ ਦੀ ਚਰਚਾ ਕਿਸੇ ਵੱਡੀ ਫਿਲਮ ਤੋਂ ਵੀ ਜ਼ਿਆਦਾ ਹੋ ਰਹੀ ਹੈ ਤੇ ਬਰੋਟਾ ਗੀਤ ਨੂੰ ਚੈਲੰਜ ਕਰਨ ਵਾਲੇ ਇੱਕ ਸਿੰਗਰ ਨੂੰ ਕਨੇਡਾ ਤੋਂ ਇਸ ਮੁੰਡੇ ਨੇ ਕਿਵੇਂ ਪਾਈ ਝਾੜ, ਦੇਖੋ ਅੱਗੇ ਪੂਰੀ ਵੀਡੀਓ। ਤੇ ਜੇਕਰ ਇਸ ਵੀਰ ਦਾ ਜਵਾਬ ਵਧੀਆ ਲੱਗਿਆ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।
ਮੈਂ ਕਿਹਾ ਹਜੇ ਚਲੋ ਅਠਾਰਾਂ ਕੁ ਘੰਟੇ ਪਏ ਆ ਕਨੇਡਾ ਦੇ ਸਮੇਂ ਦੇ ਹਿਸਾਬ ਨਾਲ ਮੂਸੇ ਵਾਲੇ ਦਾ ਗਾਣਾ ਆਉਣ ਨੂੰ, ਵੀ ਅੱਜ ਅੱਜ ਵੀਡੀਓ ਪਾ ਦਿੰਦੇ ਆ, ਕੱਲ ਨੂੰ ਇੱਥੇ ਕਿਹਨੇ ਕਿਸੇ ਨੂੰ ਪੁੱਛਣਾ, ਕੱਲ ਨੂੰ ਤਾਂ ਮਾਵਾਂ ਨੇ ਪੁੱਤ ਨਹੀਂ ਪਛਾਣਨੇ। ਹੈ ਕੀ ਐ ਟਾਈਮ ਹੋ ਕੀ ਗਿਆ ਗੱਲ, ਸਨਸਨੀ ਸਨਾਟਾ ਸਾਰੇ ਪਾਸੇ ਹਨਾ, ਮਾਤਮ ਛਾਇਆ ਪਿਆ ਹੋਣਾ ਇੰਡਸਟਰੀ ਦੇ ਵਿੱਚ। ਤਾਂ ਇੱਕ ਗੱਲ ਤੁਸੀਂ ਨੋਟ ਕੀਤੀ ਵੀ ਜਿਨ੍ਹਾਂ ਨੇ ਕੱਲ੍ਹ ਨੂੰ ਗਾਣਾ ਛੱਡਣਾ ਆ ਹਨਾ, ਤਾਂ ਜਿਉਂਦੇ ਜਾਗਦੇ ਆ ਚੰਗੇ ਭਲੇ ਇਸ ਦੁਨੀਆ ਦੇ ਉੱਤੇ ਸਾਹ ਲੈ ਰਹੇ ਆ, ਉਹਨਾਂ ਨੇ ਕਮੈਂਟ ਕੀਤੇ ਆ ਬੰਦ। ਤਾਂ ਜਿਹੜਾ ਬੰਦਾ ਮਰ ਕੇ ਉੱਤੇ ਬੈਠਾ ਆ ਉਹਨੇ ਪਤੰਦਰ ਨੇ ਕਮੈਂਟ ਖੁੱਲੇ ਛੱਡੇ ਪਏ ਆ। ਉਹ ਕਹਿੰਦਾ ਆਜੋ ਜਿਹਨੇ ਆਉਣਾ, ਤੇ ਜਿਹਨੇ ਪੋਸਟ ਲਿਖ ਕੇ ਪਾਇਆ ਆਜੋ ਜਿਹਨੇ ਆਉਣਾ, ਉਹਨੇ ਕਮੈਂਟ ਬੰਦ ਕੀਤੇ ਪਏ ਵੀ ਆਈਏ ਕਿੱਥੋਂ, ਹੁਣ ਕੰਧਾਂ ਟੱਪ ਜੀਏ ਹੈ। ਆਇਓ ਮੇਰਾ ਰੱਬਾ। ਇੱਕ ਗੱਲ ਹੋਰ ਤੁਸੀਂ ਨੋਟ ਕੀਤੀ, ਪੋਸਟਰ ਪਾ ਕੇ ਤਾਂ ਗਾਣਾ ਉੱਤੇ ਲਾਇਆ ਚੀਮੇ ਬਾਈ ਦਾ ਹਨਾ, ਚਲੋ ਚੀਮਾ ਬਾਈ ਤਾਂ ਸਿਰਾ ਹਨਾ, ਕੋਈ ਉਹਦਾ ਤੋੜ ਨਹੀਂ, ਪਰ ਪਤੰਦਰਾ ਤੂੰ ਇਹ ਤਾਂ ਦੇਖ ਲੈ ਵੀ ਜਿਹਦਾ ਤੂੰ ਗਾਣਾ ਲਾਇਆ ਚੀਮੇ ਦਾ, ਜਿਹੜਾ ਕਿ ਉੜਦੇ ਜਹਾਜ਼ ਵੀ ਥੱਲੇ ਲਾਉਣ ਦੀ, ਥੱਲੇ ਸੁੱਟਣ ਦੀ ਸ਼ਮਤਾ ਰੱਖਦਾ, ਉਹਦੀ ਕਲਮ ਜਿਹੜੀ ਆ ਉਹ ਤਾਂ ਅੱਗੇ ਪਤੰਦਰ ਜਿਹੜਾ ਮੂਸੇ ਮੂਸੇ ਵਾਲੇ ਨਾਲ ਕਲੈਬ ਕਰਨੀ ਚਾਹੁੰਦਾ ਸੀ, ਤਾਂ ਜੇ ਕਿਤੇ ਉਹਦੇ ਕਲੈਬ ਆ ਜਾਂਦੀ ਮੂਸੇ ਵਾਲੇ ਨਾਲ ਤਾਂ ਫੇਰ ਤੁਸੀਂ ਕਿਹਦਾ ਗਾਣਾ ਲਾਉਂਦੇ? ਫੇਰ ਤਾਂ ਤੁਹਾਡੇ ਕੋਲ ਇੱਕ ਸਿੰਗਰ ਬਚਿਆ ਸੀ ਕਿਹੜਾ, ਸੋਨੂ ਸੀਤੋ ਵਾਲਾ। ਫੇਰ ਅੱਜ ਦੇ ਟਾਈਮ ਪਤਾ ਕਿਹੜਾ ਗਾਣਾ ਲੱਗਣਾ ਸੀ? ਤੇਰੇ ਕਰਕੇ ਵੀ ਤੇ ਸਾਨੂੰ ਕਮੈਂਟ ਬੰਦ ਕਰਨੇ ਪਏ ਆ ਮੂਸੇ ਵਾਲਿਆ, ਤੇਰੇ ਕਰਕੇ ਵੀ ਤੇ ਤੇਰੇ ਕਰਕੇ ਵੀ ਤੇ ਸਾਨੂੰ ਲੋਕਾਂ ਨੇ ਗਾਣਾ ਗਾਲਾਂ ਕੱਢਣੀਆਂ ਸੀ ਅੱਜ ਮੂਸੇ ਵਾਲਿਆ, ਤੇਰੇ ਕਰਕੇ ਵੀ ਤੇ ਕਮੈਂਟ ਅਸੀਂ ਅੱਜ ਨਹੀਂ ਖੋਲੇ ਮੂਸੇ ਵਾਲਿਆ। ਓ ਯਾਰ ਹੱਦ ਹੋ ਗਈ ਆ ਯਾਰ। ਓ ਯਾਰ ਤੁਸੀਂ ਕਮੈਂਟ ਜੇ ਯਾਰ ਹੁਣ ਤੁਸੀਂ ਲਿਖਿਆ ਹੀ ਆ ਪਾ ਕੇ ਵੀ ਆਜੋ ਜਿਹਨੇ ਆਉਣਾ, ਵੀ ਜਾਂ ਤਾਂ ਫਿਰ ਲਾਈਨਾਂ ਟਾਈਟਲ ਉਨਾ ਕੁ ਰੱਖੋ ਵੀ ਜਿੰਨਾ ਕੁ ਲੱਤਾਂ ਭਾਰ ਝੱਲਦੀਆਂ ਹੋਣ ਤੁਹਾਡੀਆਂ ਹਨਾ। ਪੰਗਾ ਵੀ ਲੈਣਾ, ਇਹਦਾ ਉੜਦਾ ਤੀਰ ਲਿਆ ਯਾਰ, ਹੋਰ ਕੋਈ ਚੱਕਰ ਨਹੀਂਗਾ।